ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਏ।
ਭਾਰਤ ਪਾਕਿਸਤਾਨ ਦੇ ਸਬੰਧ ਲਗਾਤਾਰ ਵਿਗੜਦੇ ਨਜ਼ਰ ਆ ਰਹੇ ਨੇ ਅਤੇ ਲਗਾਤਾਰ ਜੰਗ ਦਾ ਮਾਹੌਲ ਬਣਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚੱਲਦਿਆਂ ਕੇਂਦਰ ਸਰਕਾਰ ਅਤੇ Punjab ਸਰਕਾਰ ਵੱਲੋਂ ਵੱਖ-ਵੱਖ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਸ਼ਹਿਰਾਂ ਅਤੇ ਪਿੰਡਾਂ ਦੇ ਲਈ ਐਡਵਾਈਜ਼ਰੀਆਂ ਜਾਰੀ ਕੀਤੀਆਂ ਹੋਈਆਂ ਨੇ। ਜਿਸ ਦੇ ਚੱਲਦਿਆਂ ਜਿੱਥੇ ਸ਼ਹਿਰਾਂ ਦੇ ਵਿੱਚ ਸਮਾਂ ਨਿਰਧਾਰਤ ਕੀਤਾ ਗਿਆ ਹੈ, ਉੱਥੇ ਹੀ ਪਿੰਡਾਂ ਨੂੰ ਲਈ ਵੀ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਨੇ ਅਤੇ ਗੁਰੂ ਘਰਾਂ ਦੇ ਵਿੱਚ ਵੀ ਅਨਾਉਂਸਮੈਂਟ ਕੀਤੀਆਂ ਜਾ ਰਹੀਆਂ ਕਿ ਰਾਤ ਸਮੇਂ ਲੋਕ ਲਾਈਟਾਂ ਦਾ ਨਾ ਜਗਾਉਣ, Blackout ਵਿੱਚ ਪ੍ਰਸ਼ਾਸਨ ਦਾ ਸਾਥ ਦੇਣ। ਇਸ ਬਾਰੇ ਜਾਣਨ ਲਈ ਸਾਡੀ ਟੀਮ ਵੱਲੋਂ ਜਾਇਜ਼ਾ ਲਿਆ ਗਿਆ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਡੱਗੂ ਰਮਾਣੇ ਦਾ, ਜਿੱਥੇ ਕਿਹਾ ਕਿ ਪਿੰਡ ਵਿੱਚ ਸਾਰੇ ਹੀ ਸਰਕਾਰ ਦੀਆਂ ਜੋ ਹਦਾਇਤਾਂ ਨੇ ਉਹਨਾਂ ਨੂੰ ਐਨ ਬੰਨ ਲਾਗੂ ਕੀਤਾ ਜਾ ਰਿਹਾ ਅਤੇ ਫਰੀਦਕੋਟ ਪੁਲਿਸ ਦਾ ਸਾਥ ਦਿੱਤਾ ਜਾ ਰਿਹਾ ਅਤੇ ਸਮੇਂ ਸਿਰ Blackout ਦੇ ਵਿੱਚ ਲੋਕਾਂ ਵੱਲੋਂ ਸਾਥ ਦਿੱਤਾ ਜਾ ਰਿਹਾ ਅਤੇ ਨਾਲ ਦੀ ਨਾਲ ਜੋ ਵੀ ਐਡਵਾਈਜ਼ਰੀ ਸਰਕਾਰ ਵੱਲੋਂ ਜਾਰੀ ਕੀਤੀ ਜਾਂਦੀ ਹੈ ਉਸ ਨੂੰ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਜਾਣੂ ਕਰਾਇਆ ਜਾ ਰਿਹਾ। ਤੁਸੀਂ ਵੀ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਕੀ ਕਹਿੰਦੇ ਨੇ ਪਿੰਡ ਵਾਸੀ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਪਿੰਡ ਮੇਰਾ ਡੱਗੂ ਰੋਮਾਣਾ। ਅਸੀਂ ਪ੍ਰਸ਼ਾਸਨ ਦੇ ਨਾਲ ਹਾਂ, ਭਾਰਤ ਸਰਕਾਰ ਦੇ ਨਾਲ ਹਾਂ ਤੇ ਲਾਈਟਾਂ ਸਾਰੇ ਪਿੰਡ ਨੇ ਕੱਲ੍ਹ ਦੀਆਂ ਬੰਦ ਰੱਖੀਆਂ ਹੋਈਆਂ ਨੇ। ਠੀਕ ਹੈ ਜੀ, ਅੱਗੇ ਤੋਂ ਵੀ ਜਿਵੇਂ ਸਰਕਾਰ ਸਾਨੂੰ ਕਹੂਗੀ ਅਸੀਂ ਸਾਥ ਦਿੰਦੇ ਰਵਾਂਗੇ ਜੀ।
ਤੇ ਅ, ਕੋਈ ਸਰਕਾਰ ਵੱਲੋਂ ਹਦਾਇਤ ਹੋਈ ਹੈ ਤੁਹਾਨੂੰ, ਆਈ ਹੈ? ਕੀ ਕੀ ਹਦਾਇਤਾਂ ਆਈਆਂ ਨੇ?
ਬਸ ਲਾਈਟਾਂ ਬੰਦ ਹੀ ਆਈ ਹੈ ਜੀ, ਜਾਂ ਰਾਤ ਬਰਾਤੇ ਕੋਈ ਹੋਰ ਸਫ਼ਰ ਕਰਦੀ ਹੈ ਜੀ, ਵੀ ਲਾਈਟਾਂ ਜਗਾ ਕੇ ਸਫ਼ਰ ਨਾ ਕੀਤਾ ਜਾਵੇ।
ਅਨਾਉਂਸਮੈਂਟ ਹੋ ਰਹੀ ਹੈ ਜਿਵੇਂ ਹੁਣ ਸਰਕਾਰ ਨੇ ਅਨਾਉਂਸਮੈਂਟ?
ਹਾਂਜੀ ਹਾਂਜੀ, ਬਾਬਾ ਜੀ ਬਾਬਾ ਜੀ ਅਨਾਉਂਸਮੈਂਟ ਕਰਦੇ ਸੁਬਾਹ ਸ਼ਾਮ ਜੀ।
ਜੇਕਰ ਤੁਹਾਨੂੰ ਕਿਤੇ ਨਾ ਕਿਤੇ ਲੋੜ ਪੈਂਦੀ ਹੈ, ਜਿਵੇਂ ਹੁਣ ਸਰਕਾਰਾਂ ਨੇ ਨੰਬਰ ਵੀ ਜਾਰੀ ਕੀਤੀ ਹੈ, ਜਿੰਨੇ ਉਹਨਾਂ ਦੇ ਕੈਂਪ 'ਚ ਕੰਟਰੋਲ ਰੂਮ ਬਣਾਏ ਹੈ, ਜੇ ਕਿਤੇ ਕਿਤੇ ਸਥਿਤੀ ਵੀ ਕੋਈ ਬਣਦੀ ਹੈ ਤਾਂ ਕੰਟਰੋਲ ਰੂਮਾਂ ਦੇ ਉਹਨਾਂ ਦੇ ਨੰਬਰ ਤੁਹਾਡੇ ਕੋਲ ਹੈਗਾ, ਤੁਸੀਂ ਕੰਟੈਕਟ ਕਰ ਸਕਦੇ ਹੋ ਸਰ?
ਹਾਂਜੀ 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 ਹਾਂਜੀ, ਬਿਲਕੁਲ ਜੀ, ਅਸੀਂ ਲੋਕਾਂ ਨੂੰ ਵੀ ਦੱਸ ਦਿੱਤੇ ਜੀ।
ਤੁਹਾਡਾ
ਮੇਰਾ ਨਾਮ ਗਗਨਦੀਪ ਸ਼ਰਮਾ ਜੀ, ਪਿੰਡ ਡੱਗੂ ਰੋਮਾਣਾ, ਜ਼ਿਲ੍ਹਾ ਸਾਡਾ ਫਰੀਦਕੋਟ ਆ ਜੀ।
ਬਾਈ ਜੀ, ਕਿਸ ਤਰ੍ਹਾਂ ਦੀ ਸਥਿਤੀ ਹੈ ਤੁਹਾਡੇ ਪਿੰਡ ਦੀ?
ਸਥਿਤੀ ਓਵਰਆਲ ਤਾਂ ਸ਼ਾਂਤਮਈ ਹੈ ਮਾਹੌਲ ਜੀ, ਤੇ ਜਿਵੇਂ ਸਰਕਾਰ ਨੇ ਸਾਨੂੰ ਦਿੱਤੇ ਆ ਹੁਕਮ ਜਾਂ ਡੀਸੀ ਸਾਹਿਬ ਨੇ ਦਿੱਤੇ ਆ ਵੀ ਲਾਈਟਾਂ ਬੰਦ ਰੱਖਣੀਆਂ ਆਪਣੀਆਂ ਤੇ ਰਾਤ ਬਰਾਤੇ ਸਫ਼ਰ ਨਹੀਂ ਕਰਨਾ, ਬਸ ਉਵੇਂ ਮਾਹੌਲ ਤੁਹਾਡੇ ਸਾਹਮਣੇ ਦਿਸ ਹੀ ਰਿਹਾ ਵੀ ਲਾਈਟਾਂ ਬੰਦ ਆ, ਬਲੈਕ Blackout ਆ ਪੂਰਾ ਜੀ, ਤੇ ਬਾਕੀ ਲੋਕ ਸਾਥ ਦੇ ਰਹੇ ਪੂਰਾ, ਤੇ ਬਾਬਾ ਜੀ ਸਾਡੇ ਅਨਾਉਂਸਮੈਂਟ ਕਰਦੇ ਰਹਿੰਦੇ ਆ ਸੁਬਾਹ ਸ਼ਾਮ, ਤੇ ਲੋਕ ਸਾਥ ਦੇ ਰਹੇ ਆ ਜੀ।
ਸਰਕਾਰ ਦੀ ਹਦਾਇਤਾਂ ਦਾ ਪਾਲਣ ਹੋ ਰਿਹਾ?
ਹਾਂਜੀ, ਸਰਕਾਰ ਦੀ ਹਦਾਇਤਾਂ ਦਾ ਫੁੱਲ ਪਾਲਣ ਹੋ ਰਿਹਾ ਜੀ, ਤੇ ਬਾਕੀ ਤੁਹਾਡੇ ਸਾਹਮਣੇ ਸਾਹਮਣੇ ਹੀ ਸਾਰਾ ਬੰਦ ਹੀ ਹੈ ਪਿੰਡ ਜੀ, ਲਾਈਟਾਂ ਬੰਦ ਆ, ਲਾਈਟ ਹੈਗੀ ਹੁਣ ਫਿਰ ਵੀ ਸਾਰਾ ਹਨੇਰਾ ਵੇਖੋ ਪਿੰਡ 'ਚ ਆਸੇ ਪਾਸੇ ਵੇਖ ਸਕਦੇ ਹੋ ਤੁਸੀਂ ਜੀ।
ਤੇ ਇਹ ਸਰਕਾਰ ਦਾ ਇਹ ਸ- ਅਹ ਜਿਹੜਾ ਉਪਰਾਲਾ ਠੀਕ ਲੱਗ ਰਿਹਾ ਤੁਹਾਨੂੰ?
ਹਾਂਜੀ, ਸਰਕਾਰ ਦੇ ਵੇਖੋ ਜੀ, ਉਹਨਾਂ ਦੀ ਵੀ ਹੈਗੀ ਇੰਟੈਲੀਜੈਂਸ ਹੈਗੀਆਂ, ਜਿਵੇਂ ਉਹਨਾਂ ਨੂੰ ਪਤਾ ਹੈ ਆਪਣੇ ਨਾਲੋਂ ਵੱਧ ਆ ਉਹਨਾਂ ਕੋਲ ਵੀ ਸਰੋਤ ਆ ਜਿਹੜੇ, ਉਸ ਹਿਸਾਬ ਨਾਲ ਸਾਨੂੰ ਪਾਲਣਾ ਕਰਨੀ ਚਾਹੀਦੀ ਹੈ ਜੀ। ਇਹ 'ਚ ਕੋਈ ਨੁਕਸਾਨ ਵਾਲੀ ਗੱਲ ਤਾਂ ਹੈ ਨਹੀਂ ਗੀ, ਤੇ ਆਪਣਾ ਹੀ ਫਾਇਦਾ ਇਹ 'ਚ, ਗੌਰਮੈਂਟ ਲੋਕਾਂ ਲਈ ਕਰ ਰਹੀ ਹੈ ਕੰਮ ਇਹ, ਤੇ ਸਾਨੂੰ ਪੂਰਾ ਮਾਣ ਆ ਸਰਕਾਰ 'ਤੇ, ਤੇ ਅਸੀਂ ਸਾਥ ਦੇ ਰਹੇ ਹਾਂ ਪੂਰਾ ਜੀ।
ਠੀਕ।
ਨਹੀਂ ਜੀ, ਜਿੰਨੀ ਕੁ ਸਾਡੀ ਉਮਰ ਹੈਗੀ ਉਹਦੇ ਵਿੱਚ ਇਹ ਤਾਂ ਪਹਿਲੀ ਵਾਰੀ ਅਸੀਂ ਦੇਖ ਰਹੇ ਹਾਂ। ਬਸ ਸੁਣ ਹੀ ਰਹੇ ਹਾਂ, ਜਿਵੇਂ ਚੁਰਾਸੀ ਦਾ ਹੋ ਗਿਆ ਜਾਂ ਜਿਹੜੀ ਆਪਣਾ ਵਰਲਡ ਵਾਰ ਹੈ, ਉਹਨਾਂ ਦੀਆਂ ਸਿਰਫ ਗੱਲਾਂ ਹੀ ਸੁਣੀਆਂ ਜਾ ਸਕਦੀਆਂ, ਪਰ ਇਹਦੇ ਵਿੱਚ ਜਿਹੜਾ ਇਹਨਾਂ ਦੇ ਵਿੱਚ ਨੁਕਸਾਨ ਹੀ ਨੁਕਸਾਨ ਆ ਜੀ। ਜਿਹੜੀ ਲੜਾਈ ਦੇ ਵਿੱਚ ਕਿਸੇ ਨੇ ਕੋਈ ਖੱਟਿਆ ਤਾਂ ਕੁਛ ਹੈ ਨਹੀਂ ਗਾ ਜੀ। ਬਾਕੀ ਜਿੰਨਾ ਵੀ ਨੁਕਸਾਨ ਹੋਇਆ ਜ਼ਿਆਦਾਤਰ Punjab ਦਾ ਹੀ ਹੋਇਆ ਜੀ, Punjab ਹੀ ਇਹ ਸੰਤਾਪ ਭੁਗਤਦਾ ਰਿਹਾ ਜੀ ਪਹਿਲਾਂ ਤੋਂ।
ਜਗਸੀਰ, ਹੁਣ ਤੁਸੀਂ ਪਿੰਡ ਵਾਸੀਆਂ ਨੇ ਸਾਰਿਆਂ ਨੇ ਕਹਿਤਾ ਵੀ ਅਸੀਂ ਸਰਕਾਰਾਂ ਦੇ ਨਾਲ ਖੜ੍ਹੇ ਹਾਂ। ਕਿਤੇ ਨਾ ਕਿਤੇ ਜੇਕਰ ਹੁਣ ਪਿੰਡਾਂ ਦੇ ਵਿੱਚ ਮੁਸ਼ਕਲਾਂ ਆਉਂਦੀਆਂ, ਲਾਈਟਾਂ ਬੰਦ ਹੋ ਜਾਂਦੀਆਂ, ਮੱਛਰ ਦੀ ਮੁਸ਼ਕਲ ਆਉਂਦੀ ਜਾਂ ਹੋਰ ਮੁਸ਼ਕਲਾਂ ਆਉਂਦੀਆਂ, ਯਾਨੀ ਕਿ ਪਿੰਡ ਵਾਸੀ ਆਪਦੀਆਂ ਮੁਸ਼ਕਲਾਂ ਆਪਦੇ ਪਿੰਡ ਤੇ ਹਟਾਉਣਗੇ, ਸਰਕਾਰਾਂ ਦੇ ਨਾਲ ਖੜਨਗੇ।
ਹਾਂਜੀ, ਸਰਕਾਰਾਂ ਦੇ ਨਾਲ ਤਾਂ ਖੜਨਾ ਪੈਣਾ, ਬਾਕੀ ਇਹ ਮਜਬੂਰੀ ਹੋ ਜਾਣੀ ਹੈ ਲੋਕਾਂ ਦੀ ਵੀ, ਜਿਵੇਂ ਵੀ ਹੈਗਾ ਨਾਲ ਸਮੇਂ-ਸਮੇਂ ਤੋਂ ਕੋਈ ਸਮੱਸਿਆ ਆਉਂਦੀ ਹੈਗੀ ਆ ਤਾਂ ਉਹਨਾਂ ਨੂੰ ਝੱਲਣਾ ਹੀ ਪੈਣਾ ਜੀ ਲੋਕਾਂ ਨੂੰ। ਇਸ ਵਾਸਤੇ ਵੀ ਪਹਿਲਾਂ ਹੀ ਪ੍ਰਪੇਅਰ ਹੋਣਾ ਪੈਣਾ ਜੀ ਵੀ ਆਪਾਂ ਨੂੰ ਸਮੱਸਿਆ ਆ ਸਕਦੀਆਂ। ਠੀਕ ਹੈ ਜੀ, ਜਿਵੇਂ ਸਰਕਾਰਾਂ ਨੂੰ ਆਪਣੇ ਨਾਲੋਂ ਵੱਧ ਹੈਗਾ, ਕਿਵੇਂ ਜੋ ਵੀ ਘਰ ਦਾ ਜਿਸ ਤਰ੍ਹਾਂ ਜੀ ਮੋਢੀ ਬੰਦਾ ਹੁੰਦਾ ਜੀ, ਉਹਨੂੰ ਸਾਰਾ ਇਹਦਾ ਪਤਾ ਹੁੰਦਾ, ਸਰਕਾਰਾਂ ਨੂੰ ਇਹਦੇ ਬਾਰੇ ਜ਼ਿਆਦਾ ਗਿਆਨ ਹੈਗਾ ਜੀ। ਜਿਵੇਂ ਵੀ ਆਪਾਂ ਨੂੰ ਇੰਸਟਰਕਸ਼ਨਾਂ ਦਿੰਦੇ ਹੈਗੇ ਆ ਤਾਂ ਆਪਾਂ ਨੂੰ ਜਿਹੜਾ ਭੋਜਨ ਭੰਡਾਰ ਉਹ ਜ਼ਿਆਦਾ ਨਹੀਂ ਸਟੋਰ ਕਰਨਾ ਚਾਹੀਦਾ। ਜਿਵੇਂ ਜਿਵੇਂ ਵੀ ਹੈਗੇ ਆ ਉਹ ਸਰਕਾਰਾਂ ਦੀ ਜ਼ਿੰਮੇਵਾਰੀ ਹੈਗੀ ਆ ਵੀ ਆਪਾਂ ਨੂੰ ਜਿਹੜੇ ਉਹ ਮੁਹੱਈਆ ਕਰਾ ਕੇ ਦੇਣਗੇ।